ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ, ਜਿੱਥੇ ਵੀ ਜਾਂਦੇ ਨੇ ਲੋਕਾਂ ਨੂੰ ਅੱਗੇ ਹੋ ਕੇ ਮਿਲਦੇ ਹੋਏ ਨਜ਼ਰ ਆਉਂਦੇ ਨੇ। ਅੱਜ ਇੱਕ ਨੌਜਵਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਅੱਗੇ ਹੋ ਕੇ ਉਸ ਨੂੰ ਜੱਫੀ ਪਾਈ, ਉਸ ਦੀ ਗੱਲ ਸੁਣੀ ਔਰ ਉਸ ਨੂੰ ਉਮੀਦ ਲਾਈ ਹੈ ਕਿ ਤੇਰਾ ਕੰਮ ਛੇਤੀ ਹੋਊਗਾ। ਅੱਜ ਉਹ ਨੌਜਵਾਨ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਆਪਣਾ?
ਸੁਮਿਤ ਵਰਮਾ।
ਸੁਮਿਤ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਹੀ ਹੈ ਸਰ, ਲਾਗਲੇ ਪਿੰਡ ਹੈਗਾ ਆਪਣਾ ਪੰਖਰਪੁਰੀ।
ਲੋਕਲ ਹੀ ਹੋ। ਅੱਜ ਮੁੱਖ ਮੰਤਰੀ ਨੂੰ ਮਿਲੇ ਹੋ, ਮੁੱਖ ਮੰਤਰੀ ਜੱਫੀ ਪਾ ਕੇ ਤੁਹਾਨੂੰ ਮਿਲੇ, ਕੀ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਸਰ, ਜੋਬ ਦੇ ਰਿਗਾਰਡਿੰਗ ਗੱਲ ਕੀਤੀ ਸੀ ਤੇ ਉਸ ਬਾਰੇ ਸਰ ਨੇ ਮਨਜ਼ੂਰੀ ਵੀ ਭੇ- ਕੀਤੀ ਹੈ ਕਿ ਕੰਮ ਹੋਊਗਾ, ਭਰੋਸਾ ਦਵਾਇਆ ਕਿ ਹਾਂ ਜ- ਅਵਸ਼ਯ ਹੋਊਗਾ ਤੇ ਆਪਣੇ ਕੋਠੀ ਬੁਲਾਇਆ ਸੀ ਉਹਨਾਂ ਨੇ।
ਜੀ ਜੀ ਜੀ। ਜੋਬ ਕਿਸ ਤਰ੍ਹਾਂ ਦੀ ਜੋਬ ਚਾਹੁੰਦੇ ਸੀ ਤੁਸੀਂ? ਕੀ ਦਰਖਾਸਤ ਕੀਤੀ ਤੁਸੀਂ ਮੁੱਖ ਮੰਤਰੀ ਨੂੰ?
ਸਰ ਜੋਬ ਰਿਗਾਰਡਿੰਗ ਜੋਬ ਰਿਗਾਰਡਿੰਗ ਗੱਲ ਕੀ- ਕੀਤੀ ਸੀ। ਸਿਸਟਰ ਹੈ ਮੇਰੀ ਤੇ ਉਹਦਾ ਬਹੁਤ ਜ਼ਿਆਦਾ ਮੇਰਾ ਕਰਦੀ ਹੈ ਤੇ ਉਹਦੇ ਬਾਰੇ ਰਿਗਾਰਡਿੰਗ ਗੱਲ ਕੀਤੀ ਸੀ।
ਯਾਨੀ ਸਿਸਟਰ ਦੀ ਜੋਬ ਲਵਾਈ ਜਾਏ।
Yes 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 government ਕੇ ਬਹੁਤ ਟਰਾਈ ਕੀਤੀ ਹੈ ਸਰ, ਬਹੁਤ ਦੁੱਖ ਦੇਖੇ ਨੇ ਘਰ ਦੇ ਵਿੱਚ ਤੇ ਹੁਣ ਇਹ ਹੈ ਕਿ ਆਸ ਹੈ ਕਿ ਹਾਂ ਹੁਣ ਜੋਬ ਲੱਗੇਗੀ।
ਜੀ। ਕੀ ਕਰਦਾ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ, ਕੀ ਕੁਝ ਕੋਈ ਕਰਦਾ?
ਹੈਗੇ ਸਰ, ਛੋਟਾ ਬ੍ਰਦਰ ਹੈ, ਦੋਨੋਂ ਅ, ਮੰਮੀ ਡੈਡੀ ਹੈਗੇ ਆ, ਅ, ਬੜਾ ਬ੍ਰਦਰ ਹੈ ਤੇ ਉਹਨਾਂ ਨੇ ਆਪਣੀ ਕਰ ਰਹੇ ਆ ਵਿਚਾਰੇ।
ਜੀ।
ਹੁਣ ਸਾਡਾ ਵੀ ਹੈਗਾ ਕੋਈ ਸਿਸਟਰ ਹੈ ਉਹ ਜੋ ਪ੍ਰਾਈਵੇਟ ਜੋਬ ਕਰਦੀ ਹੈ ਕਿਤੇ, ਤਾਂ ਉਸ ਕਰਕੇ ਬਸ।
ਹੂੰ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਤੁਸੀਂ ਕੋਠੀ ਆਓ ਐਪਲੀਕੇਸ਼ਨ ਲੈ ਕੇ।
ਯੈਸ ਸਰ, ਉਹਨਾਂ ਨੇ ਕਿਹਾ ਮੈਨੂੰ ਲਿਖਤੀ ਰੂਪ ਚ ਦੋ। ਐਕਚੁਅਲੀ ਐਪਲੀਕੇਸ਼ਨ ਪਹਿਲਾਂ ਵੀ ਲਾਈ ਸੀ, ਕਿਸੇ ਕਾਰਨ ਵਸ਼ ਉਹਨਾਂ ਕੋਲ ਪਹੁੰਚ ਨਹੀਂ ਪਾਈ ਹੈਗੀ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਦੁਬਾਰਾ ਮੈਨੂੰ ਰਿਟਨ ਚ ਦੇ- ਲਿਖ ਕੇ ਤੇ ਮੇਰੇ ਕੋਠੀ ਆ ਜਾਓ ਇੱਕ ਵਾਰ।
ਮਹਿਸੂਸ ਕਿਸ ਤਰ੍ਹਾਂ ਦਾ ਕਰ ਰਹੇ ਹੋ ਅੱਜ? ਕਿਉਂਕਿ ਮੁੱਖ ਮੰਤਰੀ ਨੂੰ ਕਹਿੰਦੇ ਮਿਲਣਾ ਬਹੁਤ ਮੁਸ਼ਕਿਲ ਹੁੰਦਾ ਔਰ ਤੁਹਾਨੂੰ ਤਾਂ ਜੱਫੀ ਪਾ ਕੇ ਮੁੱਖ ਮੰਤਰੀ ਮਿਲਿਆ।
ਮਹਿਸੂਸ ਸਰ ਮਹਿਸੂਸ ਇੱਕ ਇਹ ਹੈ ਕਿ ਅੰਦਰੂਨੀ ਇੱਕ ਖੁਸ਼ੀ ਹੁੰਦੀ ਹੈ ਕਿ ਖੁਦ ਸੀਐਮ ਆ ਕੇ ਮਿਲੇ। ਇੱਕ ਤਾਂ ਅਸੀਂ ਜਾਂਦੇ ਹਾਂ ਖੁਦ ਮਿਲਨੇ ਕਿ ਮਿਲ ਨਹੀਂ ਪਾਉਂਦੇ ਹੈਗੇ ਹੈ ਨਾ, ਇੱਕ ਅੱਜ ਮਿਲੇ ਤਾਂ ਬਹੁਤ ਅੰਦਰੂਨੀ ਖੁਸ਼ੀ ਹੋਈ ਹੈ ਕਿ ਹਾਂ ਇੱਕ ਉਮੀਦ ਜਗੀ ਹੈ ਤੇ ਕੰਮ ਹੋਊਗਾ ਜ਼ਰੂਰ।
ਪਹਿਲਾਂ ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਮੁੱਖ ਮੰਤਰੀ ਨੂੰ ਮਿਲੋਗੇ?
ਨਹੀਂ ਸਰ, ਕਦੇ ਵੀ ਨਹੀਂ। ਮੈਂ ਤਾਂ ਉਮੀਦ ਟੁੱਟ ਚੁੱਕੀ ਸੀ ਮੇਰੀ।
ਬਿਲਕੁਲ, ਦੇਖੋ ਕਹਿੰਦੇ ਉਮੀਦਾਂ ਟੁੱਟਣੀਆਂ ਨਹੀਂ ਚਾਹੀਦੀਆਂ, ਉਮੀਦਾਂ ਜਿਹੜੀਆਂ ਨੇ ਸਗੋਂ ਵਧਣੀਆਂ ਚਾਹੀਦੀਆਂ ਨੇ ਔਰ ਅੱਜ ਉਹੀ ਕੰਮ ਹੋਇਆ ਇਸ ਨੌਜਵਾਨ ਦੇ ਨਾਲ। ਮੁੱਖ ਮੰਤਰੀ ਜੱਫੀ ਪਾ ਕੇ ਮਿਲੇ, ਆਸ਼ਵਾਸਨ ਦਿੱਤਾ ਹੈ ਕਿ ਛੇਤੀ ਤੇਰਾ ਮਸਲਾ ਜਿਹੜਾ ਉਹ ਹੱਲ ਹੁੰਦਾ ਹੋਇਆ ਨਜ਼ਰ ਆਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਇਸ ਦੀ ਉਮੀਦਾਂ ਤੇ ਮੁੱਖ ਮੰਤਰੀ ਦੀ ਸਟੇਟਮੈਂਟ ਜਿਹੜੀ ਹੈ ਉਹ ਹੁਣ ਖਰੀ ਉਤਰਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਡੇਰਾਬੱਸੀ।